ਦੇਖੋ ਜੀ, ਨਸ਼ੇ ਦੀ ਜੜ ਕੀ ਹੈ? ਜੜ ਹੈ ਬੇਰੁਜ਼ਗਾਰੀ। ਜਦੋਂ ਬੰਦਾ ਵਿਹਲਾ ਹੁੰਦਾ ਹੈ ਤਾਂ ਕੁਝ ਕਰਨ ਨੂੰ ਨਹੀਂ ਹੁੰਦਾ, ਤਾਂ ਫਿਰ ਉਹ ਨਸ਼ੇ ਕਰਦਾ। ਅੱਧੇ ਤਾਂ ਡਿਪਰੈਸ਼ਨ ਦੇ ਸ਼ਿਕਾਰ ਹੋਏ ਵੇ ਨੇ ਨੌਜਵਾਨ, ਉਹਦੇ ਕਰਕੇ ਨਸ਼ਿਆਂ ਦੇ ਵਿੱਚ ਗੜੁੱਚ ਹੋਏ ਵੇ ਨੇ। ਬਾਕੀ ਨਸ਼ੇ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਇਹ 2 ਸਾਲਾਂ 'ਚ ਨਹੀਂ ਪੱਟੀਆਂ ਜਾਣੀਆਂ ਜਾਂ 2-4 ਸਾਲਾਂ 'ਚ ਨਹੀਂ ਪੱਟੀਆਂ ਜਾਣੀਆਂ, ਟਾਈਮ ਲੱਗੂਗਾ, ਪਰ ਪੱਟੀਆਂ ਜ਼ਰੂਰ ਜਾਣਗੀਆਂ।
ਦੱਸੋ ਜੀ ਨੇਤਾ ਦੇਖ ਰਹੇ ਸਭ ਦਰਸ਼ਕਾਂ ਨੂੰ ਜੀ ਆਇਆਂ। ਇਸ ਵਕਤ ਅਸੀਂ ਨਿਹਾਲ ਸਿੰਘ ਵਾਲਾ ਮੌਜੂਦ ਆ। ਕਹਿ ਸਕਦੇ ਕਿ ਫਰੀਦਕੋਟ ਹਲਕੇ ਦੇ ਵਿੱਚ ਲਗਾਤਾਰ ਪ੍ਰਚਾਰ ਜਾਰੀ ਆ, ਹਰ ਪਾਰਟੀ ਆਪਣਾ ਦਾਅਵਾ ਠੋਕ ਰਹੀ ਆ, ਪਰ ਕਿਤੇ ਨਾ ਕਿਤੇ ਜੋ ਵਾਅਦੇ ਕੀਤੇ ਜਾ ਰਹੇ ਨੇ ਕੈਂਡੀਡੇਟਸ ਵੱਲੋਂ ਲਗਾਤਾਰ ਐਕਟਿਵ ਹੋ ਕੇ, ਉਹਨਾਂ ਤੇ ਵੀ ਲਗਾਤਾਰ ਚਰਚਾ ਕੀਤੀ ਜਾ ਰਹੀ ਹੈ। ਸਾਡੇ ਨਾਲ ਕਰਮਜੀਤ ਅਨਮੋਲ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ। ਕਰਮਜੀਤ ਜੀ, ਪਹਿਲਾਂ ਜੀ ਆਇਆਂ ਤੁਹਾਨੂੰ Living India News ਤੇ।
Thank you ਜੀ, thank you.
ਪ੍ਰਚਾਰ ਕਰ ਰਹੇ ਹੋ ਨਿਹਾਲ ਸਿੰਘ ਵਾਲਾ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਪਹਿਲਾਂ ਤਾਂ?
ਬਹੁਤ ਚੰਗਾ ਰਿਸਪਾਂਸ ਮਿਲ ਰਿਹਾ ਹੈ। ਬਾਕੀ ਤੁਸੀਂ ਜਾਣੀ ਜਾਣੋ, ਤੁਸੀਂ ਦੇਖ ਹੀ ਲੈ ਲਓ ਕਿਵੇਂ ਆ ਕੇ ਕੀ ਕੀ ਕਹਿ ਰਹੇ ਨੇ, ਤੇ ਬਹੁਤ ਹੀ ਚੰਗਾ ਚੱਲ ਰਿਹਾ ਜੀ, ਬਹੁਤ ਹੀ ਅੱਛਾ ਹੈ।
ਜਮਾਂ ਗਰਾਊਂਡ ਰਿਐਲਿਟੀ ਤੇ ਆ ਕੇ ਤੁਸੀਂ, ਮੈਂ ਦੇਖ ਰਿਹਾ ਬਾਕੀ ਲੀਡਰ ਗੱਡੀ ਦੇ ਉੱਤੇ ਜਾ ਕੇ ਪ੍ਰਚਾਰ ਕਰ ਰਹੇ ਆ, ਤੁਸੀਂ ਮੈਂ ਦੇਖਿਆ ਗੰਨੇ ਵਾਲੀ ਰੇਹੜੀ ਵਾਲੇ ਨਾਲ ਵੀ ਮਿਲ ਰਹੇ ਹੋ, ਕੋਈ ਜੇ ਕੋਈ ਟੈਕਸੀ ਸਟੈਂਡ ਵਾਲਾ ਜਾਂ ਕੋਈ ਬਰਗਰ ਦੀ ਰੇਹੜੀ ਲਾਈ ਉਹਨਾਂ ਨੂੰ ਮਿਲ ਰਹੇ ਹੋ। ਇਹ ਕਾਰਨ ਕੀ ਹੈ ਕਿ ਐਮਪੀ ਬਣਦਾ ਜਾਂ ਪੋਲਿਟਿਕਸ 'ਚ ਪੂਰੀ ਤਰ੍ਹਾਂ 'ਚ ਭਗਵੰਤ ਮਾਨ ਸਾਹਿਬ ਨੇ ਉਹਨਾਂ ਵਾਂਗੂ ਐਕਟਿਵ ਹੋ ਰਹੇ ਹੋ ਪੂਰੀ ਤਰ੍ਹਾਂ?
ਬਿਲਕੁਲ ਜੀ, ਪਹਿਲਾਂ ਤਾਂ ਇਹ ਹੈ ਵੀ ਮੇਰਾ ਪਹਿਲਾਂ ਵੀ ਜਦੋਂ ਮੈਂ ਆਪਣੀ ਐਕਟਿੰਗ ਲਾਈਨ ਦੇ ਵਿੱਚ ਜਾਂ ਸਿੰਗਿੰਗ ਲਾਈਨ 'ਚ, ਉਦੋਂ ਵੀ ਮੇਰਾ ਸੈੱਟ ਤੇ ਵੀ ਸਪੌਟ ਬਾਏ ਤੋਂ ਲੈ ਕੇ ਡਾਇਰੈਕਟਰ ਤੱਕ ਸਾਰੇ ਮੇਰੇ ਮਤਲਬ ਰਿਸਪੈਕਟਡ ਨੇ। ਮੈਂ ਸਭ ਨੂੰ ਰਿਸਪੈਕਟ ਦਿੰਨਾ ਔਰ ਸਭ ਨਾਲ ਪ੍ਰੇਮ ਰੱਖਦਾ। ਐਵੇਂ ਇਸ ਲਾਈਨ ਦੇ ਵਿੱਚ ਵੀ ਇਹੀ ਹੈ ਕਿ ਇਹ ਨਹੀਂ ਕਿ ਵੱਡੇ ਦੁਕਾਨਦਾਰਾਂ ਕੋਲ ਹੀ ਜਾਣਾ, ਹਰ ਇੱਕ ਬੰਦੇ ਦੀ ਨੀਡ ਹੈ ਔਰ ਹਰ ਇੱਕ ਬੰਦੇ ਦੀਆਂ ਸਮੱਸਿਆਵਾਂ ਹੁੰਦੀਆਂ ਨੇ। ਜੇ ਅਸੀਂ ਥੱਲੜੇ ਲੈਵਲ ਤੋਂ ਸ਼ੁਰੂ ਕਰਾਂਗੇ ਤਾਂ ਹੀ ਸਾਰਾ ਕੁਝ ਠੀਕ ਹੋਊਗਾ।
ਰਾਜਨੀਤੀ ਚ ਆਉਣ ਦਾ ਸਬੱਬ ਕਿਵੇਂ ਬਣਿਆ? ਕਿਉਂਕਿ ਮੈਂ ਇੱਕ ਡਾਇਲੋਗ ਸੁਣਿਆ ਤੁਹਾਡਾ ਇੱਕ ਫਿਲਮ ਦੇ ਵਿੱਚ, ਤੁਸੀਂ ਕਿਹਾ, ਕਹਿੰਦੇ ਕਿ ਮੈਂ ਤਾਂ ਇੰਨਾ ਬੀਬਾ ਬੰਦਾ ਕਿ ਮੈਂ ਤਾਂ ਕੇਜਰੀਵਾਲ ਟਿਕਟ ਵੀ ਦੇਣ ਨੂੰ ਫਿਰਦਾ ਹੈਗਾ। ਕਿ ਉਹ ਸਬੱਬੀ ਗੱਲ ਸੀ ਜਾਂ ਭਵਿੱਖਬਾਣੀ ਸੀਗੀ?
ਨਹੀਂ ਜੀ, ਉਹ ਸਬੱਬੀ ਗੱਲ ਸੀਗੀ, ਮੌਕੇ ਤੇ ਇੰਪਰੋਵਾਈਜ਼ ਸੀਗਾ ਉਹ, ਤੇ ਉਦੋਂ ਕੋਈ ਕਦੇ ਸੋਚਿਆ ਨਹੀਂ ਸੀਗਾ ਕਿ ਪੋਲਿਟਿਕਸ ਦੇ ਵਿੱਚ ਆਉਣ ਦਾ, ਇਹ ਤਾਂ ਅਚਾਨਕ ਹੀ ਹੋਇਆ। ਹਾਂਜੀ।
ਤੇ ਆਉਣ ਦਾ ਵੈਸੇ ਸੋਚਿਆ ਕਿਵੇਂ, ਕਿ ਲੋਕਾਂ ਨੂੰ ਦੇਖ ਕੇ ਜਾਂ ਮਾਨ ਸਾਹਿਬ ਨੂੰ?
ਮਾਨ ਸਾਹਿਬ ਨੇ ਮੈਨੂੰ ਇੱਧਰ ਲਿਆਂਦਾ ਜੀ। ਉਹ ਕਹਿੰਦਾ ਵੀ ਤੈਨੂੰ ਲੋਕਾਂ ਨੇ ਇੰਨਾ ਬਿਜ਼ੀ ਕੀਤਾ, ਇੰਨਾ ਕੁਝ ਲੋਕਾਂ ਦੇ ਪਿਆਰ ਨਹੀਂ ਦਿੱਤਾ, ਤਾਂ ਲੋਕਾਂ ਲਈ ਵੀ ਕੁਝ ਕਰ।
ਕਦੇ ਪਹਿਲਾਂ ਐਕਟਿਵ ਹੋਏ ਸੀ? ਕਿਉਂਕਿ ਮਾਣਕ ਸਾਹਿਬ ਜਦ ਚੋਣ ਲੜ ਰਹੇ ਸੀਗੇ ਬਠਿੰਡਾ ਤੋਂ, ਉਦੋਂ ਕਦੇ ਐਕਟਿਵ ਹੋਏ ਸੀ ਪੋਲਿਟਿਕਸ ਦੇ ਵਿੱਚ?
ਨਾ ਜੀ, ਉਦੋਂ ਤਾਂ ਸੋਚਿਆ ਵੀ ਨਹੀਂ ਸੀ ਕਦੇ ਵੀ ਮੈਂ ਵੀ ਇਸ ਲਾਈਨ ਦੇ ਵਿੱਚ ਆਉਂਗਾ।
ਹੁਣ ਕਿਹੜੇ ਮੁੱਦੇ ਮੁੱਖ ਤੌਰ ਤੇ ਰੱਖ ਰਹੇ ਹੋ ਆਪਣੀ ਚੋਣਾਂ ਦੇ ਵਿੱਚ?
ਬਹੁਤ ਸਾਰੇ ਮੁੱਦੇ ਨੇ ਫਰੀਦਕੋਟੀਆਂ ਦੇ, ਤੇ ਜਿਵੇਂ ਇੱਕ ਮੁੱਦਾ ਮੋਗੇ ਤੋਂ ਜਿਹੜੀ ਕੋਟਕਪੂਰਾ ਰੇਲਵੇ ਲਾਈਨ ਦਾ, ਕੁਝ ਇਹ ਹੈ ਵੀ ਫਰੀਦਕੋਟ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਦਾ ਪ੍ਰੋਜੈਕਟ ਲਾਇਆ ਜਾਵੇ, ਜਾਂ ਹੋਰ ਕਾਫੀ ਨੇ ਜਿਹੜੇ ਡੇ ਬਾਈ ਡੇ ਪਤਾ ਲੱਗਦਾ ਰਹਿੰਦਾ ਤੇ ਔਰ ਕਰਾਂਗੇ ਵੀ। ਤੇ ਕੋਈ ਜਿੱਦਾਂ ਸਕਿੱਲ ਯੂਨੀਵਰਸਿਟੀ ਵਗੈਰਾ ਹੋਵੇ ਕੋਈ ਇੱਥੇ ਜਿੱਥੇ, ਕਿਉਂਕਿ ਜਿਹੜਾ ਹੱਥਾਂ ਦਾ ਹੁਨਰ ਹੁੰਦਾ, ਜਿਹੜਾ ਬੰਦੇ ਨੂੰ ਵੀ ਆਉਂਦਾ ਤਾਂ ਉਹ ਕਦੇ ਮਾਰ ਨਹੀਂ ਖਾਂਦਾ ਜ਼ਿੰਦਗੀ 'ਚ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ ਹੋਵੇ। ਤੇ ਇਦਾਂ ਦਾ ਕੁਝ ਕਰਾਂਗੇ। ਬਾਕੀ ਜਿਹੜੀ ਆਈਟੀਆਈਜ਼ ਨੇ, ਇਹਨਾਂ ਨੂੰ ਵੀ ਅਪਗ੍ਰੇਡ ਦਾ ਮਤਲਬ ਦੇਖਾਂਗੇ ਮਾਹੌਲ ਬਣਾ ਕੇ।
ਜਿਵੇਂ ਨਸ਼ੇ ਦਾ ਮੁੱਦਾ ਹਰ ਸਾਲ ਸੰਸਦ ਦੇ ਵਿੱਚ ਵੀ ਗੂੰਜਦਾ, ਵਿਧਾਨ ਸਭਾ ਦੇ ਵਿੱਚ ਵੀ ਕੋਈ ਨਾ ਕੋਈ ਐਮਐਲਏ ਨਸ਼ੇ ਦੇ ਮੁੱਦੇ ਨੂੰ ਚੱਕਦਾ, ਪਰ ਕਿਤੇ ਨਾ ਕਿਤੇ ਠੱਲ ਹਜੇ ਨਹੀਂ ਪਾਈ ਜਾ ਰਹੀ। ਫਰੀਦਕੋਟ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਵੱਧ ਤੋਂ ਵੱਧ ਰਿਵਿਊ ਇਕੱਠੇ ਕੀਤੇ ਗਏ ਤਾਂ ਮਾਵਾਂ ਕਹਿੰਦੀਆਂ ਕਿ ਨਸ਼ਿਆਂ ਦੇ ਨਾਲ ਪੁੱਤ ਮਰ ਰਹੇ ਆ, ਉਹਦਾ ਕੋਈ ਠੋਸ ਹੱਲ ਲੱਭਣ ਦੀ ਲੋੜ ਆ। ਕੋਈ ਮਨ ਦੇ ਵਿੱਚ ਕੋਈ ਵਿਚਾਰ ਲੈ ਕੇ ਤੁਰੇ ਹੋ ਕਿ ਸੰਸਦ ਦੇ ਵਿੱਚ ਗਿਆ ਤਾਂ ਮੈਂ ਇਹ ਮੁੱਦਾ ਇਸ ਤਰੀਕੇ ਨਾਲ ਚੱਕਾਂਗਾ ਤੇ ਮੈਂ ਉਹਨਾਂ ਦੀ ਤਸਵੀਰ ਰੱਖਾਂਗਾ ਕਿ ਨਸ਼ਾ ਇਸ ਤਰੀਕੇ ਨਾਲ ਖਤਮ ਹੋ ਸਕਦਾ?
ਦੇਖੋ ਜੀ, ਨਸ਼ੇ ਦੀ ਜੜ ਕੀ ਹੈ? ਜੜ ਹੈ ਬੇਰੁਜ਼ਗਾਰੀ। ਜਦੋਂ ਬੰਦਾ ਵਿਹਲਾ ਹੁੰਦਾ ਤਾਂ ਕੁਝ ਕਰਨ ਨੂੰ ਨਹੀਂ ਹੁੰਦਾ, ਤਾਂ ਫਿਰ ਉਹ ਨਸ਼ੇ ਕਰਦਾ। ਤੇ ਆਪਾਂ ਵੱਧ ਤੋਂ ਵੱਧ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਂਗੇ ਤਾਂ ਮੇਰਾ ਖਿਆਲ ਹੈ ਬੱਚੇ ਆਪਣੇ ਆਪ ਹੀ ਜਦੋਂ ਰੁੱਝ ਜਾਣਗੇ ਕੰਮਾਂ ਕਾਰਾਂ 'ਚ, ਹਰ ਇੱਕ ਨੂੰ ਰੋਜ਼ੀ ਰੋਟੀ ਮਿਲੂਗੀ। ਅੱਧੇ ਤਾਂ ਡਿਪਰੈਸ਼ਨ ਦੇ ਸ਼ਿਕਾਰ ਹੋਏ ਵੇ ਨੇ ਨੌਜਵਾਨ, ਉਹਦੇ ਕਰਕੇ ਨਸ਼ਿਆਂ ਦੇ ਵਿੱਚ ਗੜੁੱਚ ਹੋਏ ਵੇ ਨੇ। ਸੋ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰੀਏ ਤਾਂ ਕਿ Punjab ਚੋਂ Punjab ਦੀ ਨੌਜਵਾਨੀ ਜਿਹੜੀ ਕੰਮਾਂ 'ਚ ਲੱਗੇ, ਨਸ਼ਿਆਂ ਤੇ ਨਾ।
ਪਰ ਜਿਵੇਂ ਬਾਰਡਰਾਂ ਦੀ ਗੱਲ ਕੀਤੀ ਜਾਵੇ, ਬਾਰਡਰਾਂ ਦੇ ਉੱਤੇ ਲਗਾਤਾਰ ਕਹਿੰਦੇ ਆ ਕਿ ਜੈਮਰ ਲਗਾਏ ਜਾਣਗੇ, ਜੋ ਡਰੋਨਸ ਰਾਹੀਂ ਆ ਰਿਹਾ ਹੈਗਾ, ਉਹਨਾਂ ਨੂੰ ਠੱਲ ਪਾਉਣ ਦੀ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਉਪਰਾਲਾ ਹਜੇ ਤੱਕ ਕੋਈ ਵੀ ਨਹੀਂ ਹੋ ਰਿਹਾ ਹੈਗਾ। ਲਗਾਤਾਰ ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਅੱਗੇ ਤਜਵੀਜ਼ ਰੱਖ ਰਹੇ ਆ ਕਿ ਇਹ ਜੋ ਨਸ਼ਾ ਉਧਰੋਂ ਆ ਰਿਹਾ ਹੈਗਾ, ਬਾਰਡਰੋਂ ਪਾਰ ਆ ਰਿਹਾ, ਉਹਨੂੰ ਕਿਵੇਂ ਰੋਕੋਗੇ?
ਬਿਲਕੁਲ ਕਰਾਂਗੇ ਜੀ, ਜੋ ਵੀ ਜਿੱਦਾਂ ਵੀ ਗਵਰਨਮੈਂਟ ਹੁਕਮ ਕਰੂਗੀ, ਜਿੱਦਾਂ ਮਾਨ ਸਾਹਿਬ ਕਹਿਣਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਚੱਲਾਂਗੇ। ਬਾਕੀ ਨਸ਼ੇ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਇਹ 2 ਸਾਲਾਂ 'ਚ ਨਹੀਂ ਪੱਟੀਆਂ ਜਾਣੀਆਂ ਜਾਂ 2-4 ਸਾਲਾਂ 'ਚ ਨਹੀਂ ਪੱਟੀਆਂ ਜਾਣੀਆਂ, ਟਾਈਮ ਲੱਗੂਗਾ ਪਰ ਪੱਟੀਆਂ ਜ਼ਰੂਰ ਜਾਣਗੀਆਂ।
ਜਿਵੇਂ ਹੁਣ ਲਗਾਤਾਰ ਭਾਜਪਾ ਦਾ ਵਿਰੋਧ ਹੋ ਰਿਹਾ, ਕਿਸਾਨ ਜ਼ਿਆਦਾ ਨਾਖੁਸ਼ ਨਜ਼ਰ ਆ ਰਹੇ ਨੇ, ਬਾਰਡਰਾਂ ਦੇ ਉੱਤੇ ਵੀ ਕਿਸਾਨ ਬੈਠੇ ਨੇ ਅਤੇ ਜਿੰਨੇ ਵੀ ਕਹਿ ਸਕਦੇ ਕਿ ਸੂਬਿਆਂ ਦੇ ਵਿੱਚ ਵੀ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ, ਕਿਤੇ ਨਾ ਕਿਤੇ ਜਾ ਕੇ ਘਿਰਾਓ ਕਰ ਰਹੇ ਨੇ। ਹੰਸਰਾਜ ਜੀ ਦਾ ਲਗਾਤਾਰ ਵਿਰੋਧ ਹੋ ਰਿਹਾ, ਦਿੱਲੀ ਤੋਂ ਆਏ ਇੱਥੇ ਲਗਾਤਾਰ ਵਿਰੋਧ ਹੋਣਾ ਸ਼ੁਰੂ ਹੋਇਆ, ਕਿਵੇਂ ਵੇਖ ਰਹੇ ਹੋ ਇਸ ਚੀਜ਼
ਦੇਖੋ ਜੀ, ਭਾਜਪਾ ਨੇ ਜਿਹੜੇ ਵੀ ਕਿਸਾਨ ਵਿਰੋਧੀ ਕਾਨੂੰਨ ਬਣਾਏ ਸੀਗੇ, ਉਹਨਾਂ ਕਰਕੇ ਲੋਕ ਭਾਜਪਾ ਦਾ ਵਿਰੋਧ ਕਰਦੇ ਆ ਤੇ ਉਹ ਕਰਦੇ ਰਹਿਣਗੇ ਜਿੰਨਾ ਚਿਰ ਉਹ ਮਤਲਬ ਕਿਸਾਨਾਂ ਨਾਲ ਵਧੀਕੀਆਂ ਕਰਨਗੇ।
ਹੰਸਰਾਜ ਜੀ ਨੂੰ ਕਿਵੇਂ ਵੇਖ ਰਹੇ ਹੋ? ਨਾਰਥ ਈਸਟ ਦਿੱਲੀ ਦੇ ਉੱਤੋਂ ਇੱਥੇ ਲੈ ਕੇ ਆਏ ਉਹਨਾਂ ਨੂੰ, ਸਿੱਧਾ ਕੈਂਡੀਡੇਟ ਫਰੀਦਕੋਟ ਦਾ ਲਾਇਆ, ਹਾਲਾਂਕਿ ਜੰਪਲ ਉਹ ਜਲੰਧਰ ਹਲਕੇ ਦੇ ਨੇ, ਉੱਥੇ ਵੀ ਲਗਾਇਆ ਜਾ ਸਕਦਾ, ਸਿੱਧਾ ਦਿੱਲੀ ਤੋਂ ਐਮਪੀ ਸੀਗੇ ਤੇ ਫਰੀਦਕੋਟ ਭੇਜਿਆ, ਇਸ ਵਾਰ ਤੱਕ?
ਦੇਖੋ ਜੀ, ਉਹ ਤਾਂ ਉਹਨਾਂ ਦੇ ਆਪਣੀ ਨਿੱਜੀ ਉਹਨਾਂ ਦੇ ਫੈਸਲੇ ਨੇ ਜਾਂ ਉਹਨਾਂ ਦੀ ਪਾਰਟੀ ਦਾ। ਬਾਕੀ ਜੇ ਮੈਂ ਆਪਣੇ ਪਰਸਨਲ ਤੌਰ ਤੇ ਦੇਖਾਂ ਤਾਂ ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਮੇਰੇ ਸੀਨੀਅਰ ਨੇ, ਵੀ ਕੋਈ ਮੈਂ ਉਹਨਾਂ ਦੇ ਬਾਰੇ ਮਾੜਾ ਕਮੈਂਟ ਨਹੀਂ ਕਰ ਸਕਦਾ।
ਉਹ ਵੀ ਕਹਿ ਰਹੇ ਸੀਗੇ, ਉਹਨਾਂ ਨਾਲ ਵੀ ਗੱਲ ਹੋਈ, ਕਹਿੰਦੇ ਅਸੀਂ ਕਲਾਕਾਰ ਆ, ਕਹਿੰਦੇ ਅਸੀਂ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਦੇਗੇ।
ਹਾਂਜੀ ਹਾਂਜੀ, ਜੀ ਜੀ, ਬਿਲਕੁਲ ਜੀ,
ਕਰਮਜੀਤ ਕਹਿੰਦੇ ਭਾਵੇਂ ਜੂਨੀਅਰ, ਪਰ ਅਸੀਂ ਕਹਿੰਦੇ ਕਲਾਕਾਰ ਫੀਲਡ ਦੇ ਵਿੱਚੋਂ ਆਏ, ਖਿਲਾਫ ਨਹੀਂ ਬੋਲਦੇ ਕਿਸੇ ਦੇ ਖਿਲਾਫ।
ਬਿਲਕੁਲ ਜੀ, ਬਿਲਕੁਲ ਜੀ, ਜੀ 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 ਜੀ।
ਆਪਣੇ ਸਾਹਮਣੇ ਦੇ ਅਮਰਜੀਤ ਕੌਰ ਸਾਹੋਕੇ ਨੂੰ ਕਿਵੇਂ ਵੇਖ ਰਹੇ ਹੋ? ਕਿਉਂਕਿ ਇਸ ਵਾਰ ਸਦੀਕ ਸਾਹਿਬ ਨੂੰ ਟਿਕਟ ਨਹੀਂ ਮਿਲੇਗੀ, ਇਸ ਵਾਰ ਨਵਾਂ ਕਾਰਡ ਖੇਡਿਆ ਗਿਆ। ਕਹਿੰਦੇ ਕਿ ਔਰਤਾਂ ਨੂੰ ਪਹਿਲ ਦਿੱਤੀ ਹੈ ਕਾਂਗਰਸ ਨੇ, ਹੁਸ਼ਿਆਰਪੁਰ ਤੇ ਫਰੀਦਕੋਟ ਦੇ ਵਿੱਚ ਜੋ ਰਿਜ਼ਰਵ ਸੀਟਸ ਹੈਗੀਆਂ ਉੱਥੇ ਔਰਤਾਂ ਨੂੰ ਪਹਿਲ ਦੇ ਕੇ ਟਿਕਟਾਂ ਦਿੱਤੀਆਂ ਗਈਆਂ। ਕਿਵੇਂ ਵੇਖ ਰਹੇ ਹੋ ਕਿ ਪਹਿਲ ਵਧੀਆ ਹੈਗੀ, ਜਿਸ ਤਰੀਕੇ ਨਾਲ ਲਗਾਤਾਰ ਭਾਜਪਾ ਗੱਲ ਕਰ ਰਹੀ ਹੈ ਕਿ ਰਿਜ਼ਰਵੇਸ਼ਨ ਵੂਮਨਸ ਦੀ ਰੱਖਿਆ ਜਾਊਗਾ, ਕੋਟਾ ਰੱਖਿਆ ਜਾਊਗਾ 33% ਦਾ?
ਚਲੋ ਵਧੀਆ ਗੱਲ ਹੈ ਜੀ, ਸਾਰਿਆਂ ਦਾ ਅਧਿਕਾਰ ਹੈ ਇੱਥੇ, ਸਭ ਨੂੰ ਅਧਿਕਾਰ ਹੈ ਔਰ ਉਹਨਾਂ ਦੀ ਆਪਣੀ ਹੈ ਕਿ ਵਧੀਆ ਹੈ, ਮੇਰੇ ਵੱਲੋਂ ਬੈਸਟ ਵਿਸ਼ੇਸ ਨੇ ਜੀ ਉਹਨਾਂ ਨੂੰ।
ਹੂੰ ਹੂੰ ਕਿਸਾਨੀ ਮੁੱਦੇ ਤੇ ਕੀ ਵਿਚਾਰ ਰੱਖ ਰਹੇ ਹੋ? ਕਿਉਂਕਿ ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਹੋਏ ਆ, ਹਰਿਆਣੇ ਦੇ ਬਾਰਡਰਾਂ ਤੇ, ਉਹ ਇਸ ਜਥੇਬੰਦੀ ਜੋ ਇਸ ਜਥੇਬੰਦੀ ਆ ਫਰੀਦਕੋਟ ਹਲਕੇ ਦੀ ਵੱਧ ਐਕਟਿਵ ਆ, ਸਿੱਧੂਪੁਰ ਜਥੇਬੰਦੀ, ਉਹੀ ਉੱਥੇ ਧਰਨਾ ਲਗਾ ਕੇ ਬੈਠੇ ਆ।
ਜੀ ਜੀ,
ਉਹਨਾਂ ਦੇ ਲਈ ਕੋਈ ਪਹਿਲਾਂ ਤੋਂ ਸੋਚ ਕੇ ਬੈਠੇ ਹੋ?
ਖੜੇ ਹਾਂ ਜੀ, ਕਿਸਾਨਾਂ ਦੇ ਨਾਲ ਖੜੇ ਹਾਂ ਜੀ, ਉਹਨਾਂ ਦੇ ਮੁੱਦੇ ਉਠਾਵਾਂਗੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ।
ਹੂੰ
ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਪੁੱਤ ਹਾਂ ਔਰ ਕਿਸਾਨੀ ਦੇ ਨਾਲ ਹਮੇਸ਼ਾ ਖੜੇ ਹਾਂ, ਪਹਿਲਾਂ ਵੀ ਖੜੇ ਸੀ, ਹੁਣ ਵੀ ਖੜਾਂਗੇ
ਹੂੰ ਹੂੰ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੈਗੀ ਆ ਤੇ ਨਾਲ ਹੀ ਹੁਣ ਉਹਨਾਂ ਨੇ ਮੈਨੀਫੈਸਟੋ ਵੀ ਜਾਰੀ ਕੀਤਾ ਕਾਂਗਰਸ ਵੱਲੋਂ, ਕਹਿੰਦੇ ਕਿ ਐਮਐਸਪੀ ਤੇ ਗਰੰਟੀ ਦੇ ਰਹੇ ਹੈਗੇ ਤੇ ਐਮਐਸਪੀ ਗਰੰਟੀ ਦੇਣ ਨੂੰ ਤਿਆਰ ਆ, ਜਦਕਿ ਪਹਿਲਾਂ ਸਰਕਾਰ ਵੀ ਸੀ ਉਸ ਵਕਤ ਨਹੀਂ ਹੋਏ, ਪਰ ਇਸ ਵਕਤ ਉਹ ਗਰੰਟੀ ਦੇ ਰਹੇ ਮੈਨੀਫੈਸਟੋ ਦੇ ਵਿੱਚ। ਤੁਸੀਂ ਸਹਿਮਤ ਹੋ ਚੀਜ਼ਾਂ ਦੇ ਜੋ ਗਰੰਟੀਆਂ ਇਸ ਵਾਰ ਦੇ ਰਹੇ ਇੰਡੀਆ ਅਲਾਇੰਸ ਦੇ ਵਿੱਚ ਜੋ ਕਾਂਗਰਸ ਮੈਨੀਫੈਸਟੋ ਜਾਰੀ?
ਜੀ। ਬਿਲਕੁਲ ਜੀ, ਬਿਲਕੁਲ ਜੀ, ਜਿਹੜੇ ਦੇਣੀਆਂ ਬਣਦੀਆਂ ਵੀ ਨੇ ਤੇ ਸਹਿਮਤ ਹਾਂ ਜੀ, ਬਿਲਕੁਲ।
ਐਮਐਸਪੀ ਦੇਣੀ ਚਾਹੀਦੀ ਹੈ ਕਿਸਾਨਾਂ ਨੂੰ?
ਬਿਲਕੁਲ ਜੀ, ਚਾਹੀਦੀ ਹੈ।
ਭਾਜਪਾ ਕਹਿ ਰਹੀ ਹੈ ਕਿ ਦਿੱਤੀ ਨਹੀਂ ਜਾ ਸਕਦੀ, ਬਜਟ ਤੇ ਬੋਝ ਪਊਗਾ।
ਚਲੋ ਉਹਨਾਂ ਦਾ ਉਹ ਕਹੀ ਜਾਣ ਜੀ, ਆਪਾਂ ਕਿਸਾਨਾਂ ਦੇ ਨਾਲ ਆ ਜੀ।
ਕੌਣ? ਤੇ ਅਗਰ ਉੱਥੇ ਜਾ ਕੇ ਜਿਵੇਂ ਅਲੱਗ-ਅਲੱਗ ਚੋਣਾਂ ਲੜ ਰਹੇ ਹੋ Punjab ਦੇ ਵਿੱਚ, ਕਾਂਗਰਸ ਅਲੱਗ ਲੜ ਰਹੀ ਹੈ, ਆਮ ਆਦਮੀ ਪਾਰਟੀ ਅਲੱਗ ਲੜ ਰਹੀ ਹੈ, ਉੱਥੇ ਜਾ ਕੇ ਕਿਤੇ ਨਾ ਕਿਤੇ ਅਗਰ ਸਰਕਾਰ ਬਣਦੀ ਹੈ ਕਾਂਗਰਸ ਦੀ, ਸਮਰਥਨ ਤਾਂ ਕਰੋਗੇ, ਫਿਰ ਆਮ ਆਦਮੀ ਪਾਰਟੀ ਵੀ ਸਮਰਥਨ ਕਰੇ ਕਿਉਂਕਿ ਅਲਾਇੰਸ ਦੇ ਵਿੱਚ।
ਇਹ ਸਾਡੀ ਸੀਨੀਅਰ ਲੀਡਰਸ਼ਿਪ ਦਾ ਫੈਸਲਾ ਜੀ, ਜਿਵੇਂ ਉਹ ਕਰਨਗੇ ਉਵੇਂ ਕਰਾਂਗੇ।
ਬਚਪਨ ਦੇ ਵਿੱਚ ਕਦੇ ਸ਼ੌਂਕ ਸੀਗਾ ਪੋਲਿਟਿਕਸ 'ਚ ਆਉਣ ਦਾ?
ਨਾ ਜੀ, ਬਿਲਕੁਲ ਹੀ ਨਹੀਂ, ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਦੇ।
ਕਦੇ ਵੀ ਨਹੀਂ ਸੋਚਿਆ ਸੀਗਾ?
ਨਾ।
ਇੰਸਪੀਰੇਸ਼ਨ ਕਿੱਥੋਂ ਮਿਲਿਆ ਵੈਸੇ?
ਮਾਨ ਸਾਹਿਬ ਤੋਂ।
ਮਾਨ ਸਾਹਿਬ ਤੋਂ। ਮਾਨ ਸਾਹਿਬ ਕਦੇ ਕਰਦੇ ਹੁੰਦੇ ਆ ਫੋਨ ਵੀ ਏਦਾਂ ਕੰਮ ਕਰਿਆ ਕਰੋ, ਏਦਾਂ ਇਸ ਤਰੀਕੇ ਨਾਲ ਬੋਲਿਆ ਕਰੋ?
ਬਿਲਕੁਲ ਗੱਲਬਾਤ ਹੁੰਦੀ ਰਹਿੰਦੀ, ਹਾਂਜੀ ਹਾਂਜੀ, ਡੇਲੀ ਗੱਲਬਾਤ ਹੁੰਦੀ ਜੀ।
ਸਪੀਚਸ ਵੀ ਦੱਸਦੇ ਹੋਣੇ ਵੀ ਏਦਾਂ ਦਾ ਕੁਝ ਬੋਲਿਆ ਕਰੋ,
ਜੀ ਨਹੀਂ ਨਹੀਂ, ਬਸ ਗੱਲਾਂ ਹੁੰਦੀਆਂ ਨੇ ਵੀ ਇਹੋ ਜਿਹੇ ਵਾਅਦੇ ਇਹੋ ਜਿਹੇ ਕਰੀ ਜਿਹਦੇ ਜਿਹਦੇ ਆਪਾਂ ਪੂਰੇ ਕਰ ਸਕੀਏ।
ਪੂਰੇ ਕਰ ਸਕੀਏ।
ਹਾਂ।
ਹੋਰ ਕਿਸ ਤਰੀਕੇ ਦੀ ਗੱਲਾਂ ਕਰਦੇ ਆ ਮਾਨ ਸਾਹਿਬ? ਕਿਉਂਕਿ ਮਾਨ ਸਾਹਿਬ ਜਦੋਂ ਵੀ ਬੋਲਦੇ ਆ ਕਹਿੰਦੇ ਅਗਰੈਸਿਵ ਹੋ ਕੇ ਬੋਲਦੇ ਆ, ਜਿਹੜੀ ਵੀ ਸਪੀਚ ਬੋਲਦੇ ਅਗਰੈਸਿਵ, ਤੁਸੀਂ ਹਜੇ ਬਹੁਤ ਘੱਟ ਮੈਨੂੰ ਲੱਗਦਾ ਬੋਲ ਰਹੇ ਹੋ। ਅਸੀਂ ਦੇਖ ਰਹੇ ਕਿਸਾਨ ਤੁਹਾਡਾ ਰੋਕ ਕੇ ਵਿਰੋਧ ਕਰ ਰਹੇ ਸੀਗੇ, ਪਰ ਤੁਸੀਂ ਹਲੀਮੀ ਨਾਲ ਬੈਠ ਕੇ ਇਹਨਾਂ ਨੂੰ ਸੁਣ ਰਹੇ ਸੀਗੇ, ਪਰ ਮਾਨ ਸਾਹਿਬ ਹੁੰਦੇ ਤਾਂ ਜਵਾਬ ਦੇ ਕੇ ਜਾਂਦੇ ਹੁੰਦੇ ਆ।
ਨਹੀਂ, ਦੇਖੋ, ਜਿਹੜਾ ਪਿਆਰ ਨਾਲ ਮਸਲਾ ਹੱਲ ਹੋ ਸਕਦਾ, ਉਹ ਮਤਲਬ ਹੋਰ ਤਰੀਕੇ ਨਾਲ ਨਹੀਂ ਕੀਤਾ ਜਾ ਸਕਦਾ। ਔਰ ਪਿਆਰ ਸਭ ਤਰੀਕਿਆਂ ਦਾ ਹੱਲ ਹੈ, ਹਰ ਇੱਕ ਮਰਜ਼ ਦਾ ਹੱਲ ਹੈ।
ਬੀਨੂ ਢਿੱਲੋਂ ਵੀ ਨਾਲ ਪ੍ਰਚਾਰ ਕਰ ਰਹੇ ਨੇ, ਲੱਗਦਾ ਕਿ ਉਹ ਵੀ ਆਹ ਸਮਾਂ ਪੈ ਕੇ ਪੋਲਿਟਿਕਸ ਦੇ ਵਿੱਚ ਐਕਟਿਵ ਹੋਣਗੇ?
ਬਿਲਕੁਲ ਜੀ। ਦੇਖੋ ਜੀ, ਹੋ ਸਕਦਾ, ਪਰ
ਹੈ ਹੋ ਚੁੱਕੇ ਨੇ
ਬਹੁਤ ਉਹ ਮੇਰੇ ਕਰਕੇ ਕਰ ਰਹੇ ਨੇ ਜੀ। ਭਰਾ ਹੈ ਉਹ ਸਾਡੇ, ਵੱਡੇ ਭਰਾ ਹੈ, ਹਮੇਸ਼ਾ ਖੜੇ ਨੇ ਉਹ, ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਹਾਂਜੀ।
ਤਿੰਨ ਤੋਂ ਕਹਿੰਦੇ ਚਾਰ ਭਰਾ ਸੀਗੇ, ਮਾਨ ਸਾਹਿਬ ਹੋਰੀ, ਤੁਸੀਂ, ਬਾਈ ਰਣਬੀਰ ਹੋਰੀ ਤੇ ਦੇਵ ਖਰੋੜ ਹੋਰੀ, ਤੇ ਸਾਰੀ ਮੈਨੂੰ ਲੱਗਦਾ ਮਾਨ ਸਾਹਿਬ ਤੋਂ ਬਾਅਦ ਐਕਟਿਵ ਹੋ ਚੁੱਕੇ ਨੇ ਪੋਲਿਟਿਕਸ ਦੇ ਵਿੱਚ।
ਜੀ ਜੀ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣਾਂ ਹੋਣਗੀਆਂ, ਸਾਰੇ ਚੋਣ ਲੜਨਗੇ?
ਨਹੀਂ, ਐਸਾ ਕੁਝ ਨਹੀਂ, ਪਤਾ ਨਹੀਂ, ਬਾਕੀ ਸਮੇਂ ਨੇ ਪਤਾ ਨਹੀਂ ਕੀ ਕਰਨਾ ਹੁੰਦਾ, ਸਮਾਂ ਦੱਸੂਗਾ ਉਹ ਤਾਂ। ਪਰ ਫਿਲਹਾਲ ਇਹ ਭਰਾ ਮੇਰੀ ਸਪੋਰਟ ਤੇ ਨੇ, ਉਹ ਸਪੋਰਟ ਕਰ ਰਹੇ ਨੇ ਮੇਰੀ।
ਤੇ ਆਉਣ ਵਾਲਾ ਭਵਿੱਖ ਕਿਵੇਂ ਵੇਖ ਰਹੇ ਹੋ Punjab ਦੇ ਵਿੱਚ, ਜਿਸ ਤਰੀਕੇ ਨਾਲ ਮਾਨ ਸਾਹਿਬ 13 ਦੀ ਗੱਲ ਕਰ ਰਹੇ, 13-0 ਦੀ ਗੱਲ ਕਰ ਰਹੇ ਨੇ, 13 13 ਬਾਹਾਂ ਮੰਗ ਰਹੇ ਨੇ, ਕਹਿੰਦੇ ਕਿ ਸਾਨੂੰ 13 ਬਾਹਾਂ ਦੇਵੇ Punjab, ਅਸੀਂ ਸੰਸਦ ਦੇ ਵਿੱਚ ਜਾ ਕੇ ਮੁੱਦੇ ਉਠਾਵਾਂਗੇ, ਜਿਹੜੇ ਸਾਡੇ ਆਰਡੀਐਫ ਦੇ ਫੰਡ ਵਗੈਰਾ ਰੁਕੇ ਨੇ ਉਹਨਾਂ ਦਾ ਮੁੱਦਾ, ਹੋਰ ਬਥੇਰੇ ਮੁੱਦੇ ਨੇ ਉਹ ਚੱਕਾਂਗੇ।
ਬਿਲਕੁਲ ਜੀ, ਬਿਲਕੁਲ, 13-0 ਦਾ ਨਿਸ਼ਾਨਾ ਪੂਰਾ ਕਰਾਂਗੇ ਜੀ ਮਾਨ ਸਾਹਿਬ ਦਾ, ਤੇ ਮੁੱਦੇ ਵੀ ਉਠਾਵਾਂਗੇ, ਜਿਹੜਾ ਆਰਡੀਐਫ ਰੁਕਿਆ ਹੋਇਆ ਉਹਦੇ ਬਾਰੇ ਵੀ ਜ਼ੋਰ ਪਾਵਾਂਗੇ।
ਹੋਰ ਕਿਹੜਾ ਮੁੱਦਾ ਲੱਗਦਾ ਕਿ ਗੰਭੀਰਤਾ ਨਾਲ ਚੱਕਣ ਵਾਲਾ? ਭਾਵੇਂ ਆਰਡੀਐਫ ਤਾਂ ਚਲੋ ਕਹਿ ਸਕਦੇ ਕਿ ਲੰਮੇ ਸਮੇਂ ਤੋਂ ਰੁਕਿਆ ਹੋਇਆ, ਉਹ ਮੁੱਦਾ ਤਾਂ ਹਰ ਕੋਈ ਕਹਿ ਰਿਹਾ ਕਿ ਅਸੀਂ ਆਰਡੀਐਫ ਦਾ ਚੱਕਾਂਗੇ, ਭਾਵੇਂ ਅਕਾਲੀ ਦਲ ਜਾਂ ਕਾਂਗਰਸ। ਤੁਹਾਡੇ ਮਨ ਦੇ ਵਿੱਚ ਕਿਹੜਾ ਹੈਗਾ?
ਦੇਖੋ, ਸਾਡੇ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਦੇ ਬਾਰੇ ਕੋਈ ਵਧੀਆ ਪਾਲਿਸੀ ਬਣੇ ਜਿਹਦੇ ਵਿੱਚ ਹਰ ਗਰੀਬ ਤੋਂ ਗਰੀਬ ਜਿਹੜਾ ਕਿਸਾਨ ਹੈ ਉਹ ਵੀ ਸੌਖਾ ਹੋਵੇ, ਉੱਦਾਂ ਦੀ ਕੋਈ ਪਾਲਿਸੀ ਬਣੇ ਤੇ ਹਾਂਜੀ।
ਵੈਦਰ ਕੰਡੀਸ਼ਨ ਨੂੰ ਲੈ ਕੇ ਕੋਈ ਸੋਚਿਆ? ਕਿਉਂਕਿ ਲਗਾਤਾਰ ਕਿਸਾਨ ਮੰਗ ਕਰਦੇ ਆ ਕਿ ਫਸਲ ਬੀਮਾ ਯੋਜਨਾ ਕੁਛ ਲਾਗੂ ਹੋਵੇ,
ਵੈਦਰ ਤਾਂ ਹੁਣ ਪਰਮਾਤਮਾ ਹੀ ਕਰ ਸਕਦਾ ਜੀ, ਉਹਦੇ ਬਾਰੇ ਆਪਾਂ ਨਹੀਂ ਕਰ ਸਕਦੇ, ਨਾ ਕੋਈ ਨਹੀਂ ਕਰ ਸਕਦਾ।
ਕੋਈ ਯੋਜਨਾ ਬਾਰੇ ਸੋਚਿਆ ਹੋਵੇ? ਜਿਵੇਂ ਗੱਲ ਕਰਦੇ ਆ ਕਿ ਹਰ ਸਾਲ ਮੁਆਵਜ਼ਿਆਂ ਦੀ ਗੱਲ ਹੁੰਦੀ ਹੈ, ਮੁਆਵਜ਼ੇ ਦਿੱਤੇ ਜਾਣਗੇ, ਪਰ ਜੇ ਬੀਮਾ ਯੋਜਨਾ ਹੋਊਗੀ ਤਾਂ ਮੁਆਵਜ਼ਿਆਂ ਦੀ ਜ਼ਰੂਰਤ ਨਹੀਂ ਪਊਗੀ।
ਹਾਂਜੀ, ਹਾਂ, ਇਹ ਬਿਲਕੁਲ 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 ਇਹ ਹੋਣਾ ਚਾਹੀਦਾ, ਕਿਉਂਕਿ ਹਰ ਚੀਜ਼ ਦੁਕਾਨਦਾਰ ਵੀ, ਦੁਕਾਨਦਾਰੀ ਦਾ ਵੀ ਬੀਮਾ ਹੁੰਦਾ, ਇਸ ਚੀਜ਼ ਦਾ ਵੀ ਹੋਣਾ ਚਾਹੀਦਾ। ਸੋ ਜਿਹੜਾ ਸੌਖਾ ਹੋ ਜਾਏ ਕਿਸਾਨ।
Punjab ਦੇ ਵਿੱਚ ਵੀ ਸਰਕਾਰ ਹੈਗੀ ਹੈ, ਸੰਸਦ ਦੇ ਵਿੱਚ ਵੀ ਹੁਣ ਚਾਲੇ ਪਾ ਪਾ ਰੱਖੇ ਨੇ ਤੁਸੀਂ, ਤੇ ਕੋਈ ਤਜਵੀਜ਼ ਲੈ ਕੇ ਜਾ ਰਹੇ ਹੋ ਨਾਲ ਬੀਮਾ ਯੋਜਨਾ ਵਰਗੀ?
ਬਿਲਕੁਲ ਨਹੀਂ, ਬਿਲਕੁਲ ਜੀ ਕਰਾਂਗੇ। ਜੋ ਵੀ ਤੁਹਾਨੂੰ ਦੱਸੇ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਗਾਈਡ ਕਰੂਗੀ, ਉਦਾਂ ਦੇ ਮਸਲੇ ਲੈ ਕੇ ਜਾਵਾਂਗੇ ਉੱਥੇ, ਵਧੀਆ ਕਰਾਂਗੇ।
ਪਿੰਡਾਂ ਦੇ ਨਾਲ ਸੰਬੰਧਿਤ ਕਿਹੜਾ ਇਸ਼ੂ ਮੁੱਖ ਤੌਰ ਤੇ ਚੱਕ ਰਹੇ ਹੋ? ਕਿਉਂਕਿ ਆਰਡੀਐਫ ਦਾ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਪਰ ਪਿੰਡਾਂ ਦੇ ਵਿੱਚ ਬਹੁਤ ਸਾਰੇ ਬਾਰਡਰੀ ਹਲਕੇ ਹੈਗੇ, ਜਿਵੇਂ ਫਰੀਦਕੋਟ ਦਾ ਕੁਛ ਹਲਕਾ ਹੈਗਾ, ਬਹੁਤ ਪਛੜੇ ਇਲਾਕਿਆਂ 'ਚ ਆ ਜਾਂਦਾ, ਉਹਨਾਂ ਦਾ ਵਿਕਾਸ ਨਹੀਂ ਹੋਇਆ ਹੈਗਾ, ਸੇਮ ਦਾ ਬਹੁਤ।
ਉੱਥੇ ਬਹੁਤ ਸੇਮ ਦਾ ਬਹੁਤ ਬੁਰਾ ਹਾਲ ਹੈ ਉੱਥੇ। ਹਾਂਜੀ ਹਾਂਜੀ।
ਹੂੰ
ਤੇ ਹੋਰ ਵੀ ਕਾਫੀ ਨੇ ਕਿ ਜਿਵੇਂ ਪਾਣੀਆਂ ਦਾ ਮੁੱਦਾ ਜਿਹੜਾ, ਪਾਣੀ ਕਿਵੇਂ ਬਚਾਉਣਾ, ਤੇ ਉਹ ਚੀਜ਼ਾਂ ਪ੍ਰਮੁੱਖ ਨੇ, ਕਿਉਂਕਿ Punjab ਦਾ ਨਾਂ ਹੀ ਪਾਣੀਆਂ ਦੇ ਉੱਤੇ ਪੰਜ ਆਬ ਹਨਾ, ਤੇ ਅੱਜ Punjab ਹੀ ਬੰਜਰ ਹੁੰਦਾ ਜਾ ਰਿਹਾ।
ਹੂੰ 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 ਬਿਲਕੁਲ। ਹੂੰ
ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾ ਤੇ ਜਿਹੜੇ ਕੁਦਰਤੀ ਸਰੋਤਾਂ ਦਾ ਪਾਣੀ ਹੈ ਉਹਨੂੰ ਕਿਵੇਂ ਯੂਟਿਲਾਈਜ਼ ਕਰਨਾ ਹੈ, ਆਪਣੀ ਥੋੜੀ ਅਵੇਅਰਨੈਸ ਵੀ ਚਾਹੀਦੀ ਆਪਾਂ ਨੂੰ।
ਹੂੰ
ਇਕੱਲੇ ਇਹ ਨਹੀਂ ਵੀ ਇਕੱਲੀ ਗੌਰਮੈਂਟ ਹੀ ਕਰੇ।
ਹੂੰ
ਜਿਵੇਂ ਮੈਂ ਦੱਸਦਾ ਵੀ ਜਿਵੇਂ ਜਿਹੜਾ ਰੁੱਖ ਲਾਉਣ ਦਾ ਕੰਮ ਹੈ, ਜਦੋਂ ਤੁਸੀਂ ਭਾਸ਼ਣ ਦੇਈ ਜਾਂਦੇ ਹੋ ਪਰ ਆਪ ਕੁਛ ਵੀ ਨਾ ਕਰੋ, ਤੁਹਾਨੂੰ ਪਹਿਲਾਂ ਆਪ ਸ਼ੁਰੂ ਕਰਨਾ ਪੈਣਾ।
ਹੂੰ ਵਾਟਰ ਹਾਰਵੈਸਟਿੰਗ ਕਰਕੇ ਕੋਈ ਪਾਲਿਸੀ।
ਤੇ ਬਿਲਕੁਲ ਇਹੋ ਜਿਹਾ ਕੁਛ ਹੋਵੇ, ਜਿਵੇਂ ਮੈਂ ਦਰਖਤ ਲਾਉਣ ਦੀ ਗੱਲ ਦੱਸਦਾ, ਮੈਂ ਪਹਿਲਾਂ ਆਪ ਆਪਣੇ ਅੱਧੇ ਕਿੱਲੇ 'ਚ ਦਰਖਤ ਲਾਏ, ਪਿੰਡ ਦੀ ਫਿਰਨੀ ਤੇ ਲਾਏ ਦਰਖਤ, ਹੋਰ ਵੀ ਲੋਕਾਂ ਨੂੰ ਪ੍ਰੇਰਿਤ ਕੀਤਾ।
ਹੂੰ
ਹੁਣ ਮੇਰਾ ਖਿਆਲ ਵੀ ਹਰ ਸਾਲ 4-5 ਹਜ਼ਾਰ ਦਰਖਤ ਅਸੀਂ ਲਾਉਂਦੇ ਹੀ ਲਾਉਂਦੇ ਹਾਂ।
ਹੂੰ ਹੂੰ
ਤੇ ਦੂਜੀ ਗੱਲ ਇਹ ਵੀ ਜਿਹੜਾ ਮੀਂਹ ਦਾ ਪਾਣੀ, ਉਹ ਵੀ ਛੋਟੀ ਛੋਟੀਆਂ ਜਿਵੇਂ ਖੇਤਾਂ 'ਚ ਛੱਪੜੀਆਂ ਬਣਾ ਕੇ, ਚਾਹੇ ਕਨਾਲ ਦੀ, 2 ਕਨਾਲ ਦੀ, ਜਿੰਨਾ ਕਿ ਕੋਈ ਹੈਸੀਅਤ ਜਿਹਦੀ ਵੀ, ਉਹ ਰੱਖਣੀ ਚਾਹੀਦੀ।
ਹੂੰ
ਜਿਹੜਾ ਸਾਡਾ ਪਾਣੀ, ਜਿਹੜਾ ਮੀਂਹ ਦਾ ਪਾਣੀ ਹੈ, ਉਹ ਅੰਮ੍ਰਿਤ ਵਰਗਾ ਪਾਣੀ ਹੁੰਦਾ, ਵੀ ਉਹਨੂੰ ਵੱਧ ਤੋਂ ਵੱਧ ਵਰਤਿਆ ਜਾਵੇ, ਹਨਾ, ਜਾਂ ਵਾਟਰ ਹਾਰਵੈਸਟਿੰਗ ਦੇ ਜਿਹੜੇ ਉਹ ਲਾਏ ਜਾਣ, ਉਹ ਬਹੁਤ ਜ਼ਰੂਰੀ ਹੈ ਅੱਜ ਦੀ ਡੇਟ 'ਚ ਆਪਣੇ Punjab ਦੇ ਲਈ ਖਾਸ ਕਰਕੇ।
ਹੂੰ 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 ਤੁਸੀਂ ਫਿਲਮਾਂ ਦੇ ਵਿੱਚ ਵੀ ਕੰਮ ਕਰ ਰਹੇ ਹੋ, ਹੁਣ ਪੋਲਿਟਿਕਸ ਦੇ ਵਿੱਚ ਆਏ ਹੋ। ਕੀ ਹੁਣ ਜੇ ਪੋਲਿਟਿਕਸ ਦੇ ਵਿੱਚ ਐਕਟਿਵ ਹੁੰਦੇ ਹੋ, ਸੰਸਦ ਦੇ ਵਿੱਚ ਜਾਣ ਦਾ ਮੌਕਾ ਮਿਲਦਾ, ਜੋ ਪਿਛਲਾ ਬੈਕਗ੍ਰਾਉਂਡ ਆ ਉਹ ਛੱਡੋਗੇ ਜਾਂ ਨਾਲ ਹੀ ਲੈ ਕੇ ਚੱਲੋਗੇ? ਕਿਉਂਕਿ ਮਾਨ ਸਾਹਿਬ ਜਦੋਂ ਪੋਲਿਟਿਕਸ ਦੇ ਵਿੱਚ ਆਏ ਸੀ ਤਾਂ ਜੋ ਪਹਿਲਾਂ ਕਰਦੇ ਸੀ ਐਕਟਿੰਗ, ਉਹ ਛੱਡਤੀ ਸੀ ਉਹਨਾਂ ਨੇ।
ਹਾਂਜੀ, ਦੇਖੋ ਜੀ, ਬਹੁਤ ਸਮਾਂ ਹੈ ਹੁੰਦਾ ਲੋਕਾਂ ਨੂੰ ਦੇਣ ਦਾ।
ਹੂੰ ਹੂੰ ਹੂੰ
ਗੱਲ ਤਾਂ ਇਹ ਹੈ ਵੀ ਜਿੰਨੇ ਮਰਜ਼ੀ ਬਿਜ਼ੀ ਹੋਵੋ, ਜੇ ਤੁਹਾਡੀ ਨੀਅਤ ਠੀਕ ਹੈ, ਲੋਕਾਂ ਪ੍ਰਤੀ ਜਜ਼ਬਾ ਹੈ, ਉਹ ਤੁਸੀਂ ਟਾਈਮ ਕੱਢ ਲਿਓ, ਟਾਈਮ ਤਾਂ ਕੱਢਣਾ ਪੈਂਦਾ ਹੈ ਨਾ।
ਹੂੰ ਹੂੰ ਹੂੰ
ਉਹ ਕੰਮ ਵੀ ਥੋੜਾ ਬਾਕੀ ਥੋੜਾ ਮੈਂ ਸਲੋ ਕਰ ਦੂੰਗਾ। ਪਹਿਲਾਂ ਮੈਂ ਹਰ ਫਿਲਮ ਦੇ ਵਿੱਚ ਸੀਗਾ ਤੇ ਹੁਣ ਮਤਲਬ ਸਿਲੈਕਟਡ ਫਿਲਮਾਂ ਕਰੂੰਗਾ, ਤੇ ਇਹ ਨਹੀਂ ਕਿ ਮੈਂ ਉਹ ਕੰਮ ਛੱਡ ਦੂੰਗਾ।
ਹੂੰ ਹੂੰ
ਜਿਸ ਜਿਸ ਕੰਮ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ, ਉਹ ਮੈਂ ਛੱਡ ਹੀ ਨਹੀਂ ਸਕਦਾ।
ਹੂੰ ਹੂੰ ਹੂੰ
ਤੇ ਬਟ ਇਹ ਹੈ ਵੀ ਇਹ ਵੀ ਨਹੀਂ ਹੈਗਾ ਕਿ ਮੈਂ ਉਸ ਕੰਮ ਕਰਕੇ ਵੀ ਲੋਕਾਂ ਨੂੰ ਟਾਈਮ ਨਾ ਦੇਵਾਂ।
ਪ੍ਰੋਡਿਊਸਰਸ ਦਾ ਪ੍ਰੈਸ਼ਰ ਹੁੰਦਾ, ਕਹਿੰਦੇ ਦਿੱਲੀ ਦੇ ਵਿੱਚ ਐਕਟਿਵ ਰਹਿਣਾ ਪਊਗਾ, ਲਗਾਤਾਰ ਸੰਸਦ ਦੇ ਨਜ਼ਦੀਕ ਰਹਿਣਾ ਪਊਗਾ, ਕਿਉਂਕਿ ਦਿੱਲੀ ਦੇ ਵਿੱਚ ਹਮੇਸ਼ਾ ਰਹਿਣਾ ਪਿਆ ਕਰੂਗਾ। ਅਗਰ ਪ੍ਰੋਡਿਊਸਰ ਆਵਾਜ਼ ਮਾਰਿਆ ਕਰਨਗੇ ਉਦੋਂ ਵੀ ਆਉਣਾ ਪੈਂਦਾ, ਉਦੋਂ ਕਿਵੇਂ ਮੈਨੇਜ ਕੀਤਾ?
ਨਹੀਂ, ਕੋਈ ਨਹੀਂ, ਸਭ ਮੈਨੇਜ ਕੀਤਾ ਜਾਊਗਾ, ਕੋਈ ਐਡੀ ਗੱਲ ਨਹੀਂ ਹੁੰਦੀ।
ਹੂੰ
ਜੇ ਮਹੀਨੇ ਚੋਂ 10 ਦਿਨ ਕੱਢ ਹੀ ਸਕਦੇ ਹਾਂ ਆਪਾਂ ਕੰਮ ਲਈ ਆਪਦੇ ਲਈ।
ਹੂੰ ਹੂੰ ਫਰੀਦਕੋਟ ਹਲਕੇ ਵਾਸਤੇ, ਬਾਬੇ ਫਰੀਦ ਦੀ ਧਰਤੀ ਵਾਸਤੇ ਕਿਹੜੀ ਵੱਡੀ ਸੁਗਾਤ ਸੋਚ ਕੇ ਰੱਖੀ ਹੈ?
ਹਾਂਜੀ,
ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਪਾਣੀਆਂ ਦਾ, ਕਿਸਾਨੀ ਦੇ ਮੁੱਦੇ, ਕੋਈ ਐਜੂਕੇਸ਼ਨ ਨੂੰ ਲੈ ਕੇ ਕੋਈ ਸੋਚਿਆ ਹੋਵੇ?
ਵੀ ਸਭ ਤੋਂ ਪਹਿਲਾਂ ਤਾਂ ਬਿਲਕੁਲ ਕੋਈ ਸਕਿੱਲ ਯੂਨੀਵਰਸਿਟੀ ਵਗੈਰਾ ਦਾ ਉੱਥੇ ਪ੍ਰਬੰਧ ਕੀਤਾ ਜਾਵੇ ਤਾਂ ਬਹੁਤ ਵਧੀਆ ਹੋਊਗਾ, ਕਿਉਂਕਿ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ ਔਰ ਜਿਹੜਾ ਹੱਥੀਂ ਜਿਹੜਾ ਹੁਨਰ ਵਾਲਾ ਬੰਦਾ ਹੁੰਦਾ, ਉਹ ਕਦੇ ਭੁੱਖਾ ਨਹੀਂ ਮਰਦਾ।
ਹੂੰ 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 ਠੀਕ ਹੈ। ਤਾਂ ਇਹ ਸਨ ਸਾਡੇ ਨਾਲ ਕਰਮਜੀਤ ਅਨਮੋਲ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ ਜ਼ਿਕਰ ਕੀਤਾ ਗਿਆ ਕਿ ਅਗਰ ਸੰਸਦ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਤਾਂ ਸਕਿੱਲ ਯੂਨੀਵਰਸਿਟੀ ਵਰਗੀ ਚੀਜ਼ ਲੈ ਕੇ ਆਈ ਜਾਵੇਗੀ ਅਤੇ ਕਿਸਾਨੀ ਸੈਕਟਰ ਨੂੰ ਉੱਤੇ ਚੱਕਣ ਵਾਸਤੇ ਵੀ ਬਹੁਤ ਮੁੱਦੇ ਚੱਕੇ ਜਾਣਗੇ, ਜਿਸ ਤਰ੍ਹਾਂ ਵਾਟਰ ਹਾਰਵੈਸਟਿੰਗ ਵਰਗਾ ਵੀ ਮੁੱਦਾ ਸੰਸਦ ਦੇ ਵਿੱਚ ਰੇਜ਼ ਕੀਤਾ ਜਾਵੇਗਾ ਤੇ ਨਸ਼ਿਆਂ ਵਰਗੇ ਮੁੱਦੇ ਤੇ ਵੀ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।